ਇਹ ਬਚਨ ਸੰਤਾਂ ਨੇ ਕੀਤੇ ਸਨ। ਉਹ ਬਚਨ ਸਾਧ ਸੰਗਤ ਜੀ ਚੇਤੇ ਆ ਗਏ ਹੈ। ਉਹ ਬਸੰਤ ਦੇ ਖੜਾਅ ਵਾਲਾ ਮਹਾਂਪੁਰਖਾਂ ਨੇ ਖੁਸ਼ੀ ਪ੍ਰਗਟ ਕੀਤੀ ਸੀ ਕਿ ਇਹ ਬਸੰਤ ਤੈਨੂੰ ਉਡੀਕ ਰਹੇ ਸੀ ਕਿ ਤੂੰ ਪਗੜੀ ਜਦੋਂ ਬਸੰਤੀ ਬੰਨੇਗਾ, ਉਦੋਂ ਅਸੀਂ ਵੀ ਮਹਾਰਾਜ ਦੇ ਚਰਨਾਂ 'ਚ ਪੁੱਜਾਂਗੇ। ਇਹ ਬਚਨ ਉਹਨਾਂ ਨੇ ਕੀਤੇ ਸਨ ਸਾਧ ਸੰਗਤ ਜੀ। ਇਸ ਪ੍ਰਕਾਰ ਮਰਾਲੇ ਹਰ ਸਾਲ ਜਾਇਆ ਕਰਦੇ ਜੋੜ ਮੇਲੇ ਨੂੰ, ਭਾਦੋਂ ਦੇ ਨੂੰ। ਇਸੇ ਪ੍ਰਕਾਰ ਸਾਧ ਸੰਗਤ ਜੀ ਫਿਰ ਰਿਆਸਤਾਂ ਵਿੱਚ ਵਿਚਰ ਕੇ ਪ੍ਰਚਾਰ ਕੀਤਾ। ਇਸੇ ਪ੍ਰਕਾਰ ਕਾਬਲ ਤੱਕ ਗਏ। ਇੱਧਰ ਸਾਧ ਸੰਗਤ ਜੀ ਰਮੇਸ਼ਰ ਤੱਕ ਵਿਚਰੇ। ਇੱਧਰ ਸ੍ਰੀ ਹਜੂਰ ਸਾਹਿਬ ਤੋਂ ਰਮੇਸ਼ਰ, ਮਦਰਾਸ ਆਦਿਕ ਸਾਰਿਆਂ ਥਾਵਾਂ 'ਚ ਵਿਚਰਦੇ ਰਹੇ। ਉੜੀਸੇ ਆਦਿਕਾਂ, ਜਗਨਨਾਥਪੁਰੀ ਆਦਿਕਾਂ 'ਚ ਵਿਚਰਦੇ ਰਹੇ, ਸਿੱਖੀ ਦਾ ਪ੍ਰਚਾਰ ਕਰਦੇ ਰਹੇ। ਤਕਰੀਬਨ ਸਾਧ ਸੰਗਤ ਜੀ ਦਸ ਦੀਆਂ ਡਾਇਰੀਆਂ ਲਿਖੀਆਂ ਹੋਈਆਂ। ਦਸ ਲੱਖ ਆਦਮੀ ਨੂੰ ਅੰਮ੍ਰਿਤ ਛਕਾ ਕੇ ਗੁਰੂ ਕੇ ਜਹਾਜ਼ ਤੇ ਚਾੜ੍ਹਿਆ। ਇੱਕੀ ਕਥਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਆਪ ਨੇ ਕੀਤੀਆਂ। ਸ੍ਰੀ ਮੁਕਤਸਰ ਸਾਹਿਬ ਦੇ ਮੋਰਚੇ ਵਿੱਚ ਆਪ ਜੀ ਨੇ ਅਠਾਈ ਦਿਨ ਜਦੋਂ ਮੋਰਚਾ ਲੱਗਾ ਹੋਇਆ ਸੀ, ਸ਼ਾਂਤ ਚਿੱਤ ਰਹਿ ਕੇ ਕੋਈ ਪੁਜਾਰੀਆਂ ਵੱਲੋਂ ਛਵੀਆਂ ਤੇ ਗੰਡਾਸੇ ਤੇ ਪੈਟਰੋਲ ਵਗੈਰਾ ਦੇ ਪੀਪੇ ਲਿਆਂਦੇ ਜਾਂਦੇ ਸੀ। ਅਹੀ ਜੀ ਰਸੀਲੀ ਜ਼ਬਾਨ ਨਾਲ ਪ੍ਰਚਾਰ ਕਰਦੇ ਸੀ, ਸਾਰਿਆਂ ਨੂੰ ਠੰਡ ਵਰਤਾ ਦਿੰਦੇ, ਕਿਸੇ ਦੀ ਦਲੇਰੀ ਨਾ ਪੈਂਦੀ ਕਿ ਅਸੀਂ ਸ਼ਸਤਰ ਚੱਕ ਲਈਏ। ਨਹੀਂ, ਉਹ ਨਨਕਾਣੇ ਸਾਹਿਬ ਵਾਂਗੂ ਕਰਨਾ ਚਾਹੁੰਦੇ ਸੀ ਸਿੰਘਾਂ ਨੂੰ ਸ਼ਹੀਦ। ਸਿੰਘ ਸ਼ਾਂਤ ਚਿੱਤ ਰਹਿਣ ਵਾਲੇ ਸਨ। ਇਸ ਪ੍ਰਕਾਰ ਸਾਧ ਸੰਗਤ ਜੀ ਅਠਾਈ ਦਿਨ ਵਿੱਚ ਉਹ ਸ਼ਾਂਤੀ ਨਾਲ ਪ੍ਰਚਾਰ ਕਰਕੇ ਪੰਥ ਦੇ ਹਵਾਲੇ ਕੀਤਾ। ਜੋ ਗੁਰਦੁਆਰੇ ਸਾਹਿਬ ਦਾ ਪ੍ਰਬੰਧ ਸੀ ਟੁੱਟੀ ਗੰਢਣ ਵਾਲਾ, ਤਿੰਨ ਹਜ਼ਾਰ ਸਿੰਘ ਦੇ ਸਮੇਤ ਟਿੱਬੀ ਸਾਹਿਬ ਤੋਂ ਜਲੂਸ ਕੱਢ ਕੇ ਆ ਕੇ ਕਬਜ਼ਾ ਕੀਤਾ ਸੀ। ਜਿਸ ਵੇਲੇ ਲਾਹੌਰ 'ਚ ਗ੍ਰਿਫਤਾਰ ਹੋਏ ਜਾ ਰਹੇ ਸੀ, ਸੰਤ ਬਾਹਰ ਨੂੰ ਜਾ ਰਹੇ ਸੀ, ਉੱਥੇ ਮਿਲੇ, ਕਹਿਣ ਲੱਗੇ ਸਾਡੀਆਂ ਹੱਥ ਕੜੀਆਂ, ਤੁਸੀਂ ਨਾਲ ਜਾ ਕੇ ਇੰਨਾ ਨਹੀਂ ਕੰਮ ਕਰ ਸਕਦੇ ਜਿੰਨਾ ਪ੍ਰਚਾਰ ਨਾਲ ਕਰ ਸਕੋਗੇ, ਤੁਸੀਂ ਪ੍ਰਚਾਰ ਕਰੋ ਤੇ ਜਗਾਓ ਸੰਗਤਾਂ ਨੂੰ। ਉਹ ਚਾਬੀਆਂ ਦੇ ਮਾਮਲੇ ਵੇਲੇ ਸਾਧ ਸੰਗਤ ਜੀ ਸੰਤਾਂ ਨੇ ਇਹੋ ਜਿਹਾ ਪ੍ਰਚਾਰ ਕੀਤਾ, ਜਿਸ ਪ੍ਰਚਾਰ ਦਾ ਸਦਕਾ ਪੰਥ ਦੇ ਕਬਜ਼ੇ ਕੁੰਜੀਆਂ ਆ ਗਈਆਂ ਸੀ, ਹਰਿਮੰਦਰ ਸਾਹਿਬ ਦੀਆਂ ਚਾਬੀਆਂ ਗੌਰਮੈਂਟ ਨੂੰ ਦੇਣੀਆਂ ਪਈਆਂ। ਇਸ ਪ੍ਰਕਾਰ ਗੁਰੂ ਕੇ ਮਾਰਜ ਮੋਰਚੇ ਵਿੱਚ ਵੀ ਸਿੰਘ ਬਹੁਤ ਨਾਲ ਦੇ ਭੇਜੇ ਅਤੇ ਇਸੇ ਪ੍ਰਕਾਰ ਆਪ ਆ ਗਏ। ਜਦੋਂ ਜੈਤੋ ਜਾਣਾ ਸੀ ਉਸ ਵੇਲੇ ਕਹਿਣ ਲੱਗੇ ਸੰਤ ਕਿ ਅਸੀਂ ਤਿਆਰ ਹਾਂ ਜਾਣ ਨੂੰ ਪੰਜ ਸੌ ਦੇ ਜੱਥੇ 'ਚ। ਉਸ ਵੇਲੇ ਕਮੇਟੀ ਨੇ ਹੱਥ ਜੋੜ ਕੇ ਕਿਹਾ ਕਿ ਮਹਾਰਾਜ ਬਾਹਰੋਂ ਜਿੰਨੇ ਤੁਸੀਂ ਕਈ ਹਜ਼ਾਰਾਂ ਭੇਜ ਸਕਦੇ ਹੋ ਤੇ ਉੱਥੇ ਇੱਕ ਆਦਮੀ ਤਾਂ ਤੁਸੀਂ ਜਾ ਸਕੋਗੇ, ਸਾਡੀ ਬੇਨਤੀ ਪ੍ਰਵਾਨ ਕਰੋ। ਫਿਰ ਅਕਾਲ ਤਖਤ ਤੋਂ ਵਾਪਸ ਆ ਗਏ। ਬਸੰਤ ਪੰਚਮੀ ਨੂੰ ਗੁਰੂ ਨੌਵੇਂ ਪਾਤਸ਼ਾਹ ਦੂਖ ਨਿਵਾਰਨ ਪਟਿਆਲੇ ਗਏ ਸਨ। ਉੱਥੇ ਮਹਾਰਾਜ ਸਾਹਿਬ ਨੂੰ ਕੋਹੜੀਆਂ ਦੇ ਕੋਹੜ ਮੇਟੇ ਸਨ। ਆਪ ਦੀ ਯਾਦਗਾਰ ਸਰੋਵਰ ਹੈ। ਇਸ ਦਿਨ ਇਸ ਪ੍ਰਕਾਰ ਪਟਿਆਲੇ 'ਚ ਵੀ ਮਹਾਰਾਜ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਦਾ ਗੁਰਪੁਰਬ ਬਸੰਤ ਪੰਚਮੀ ਦਾ ਬੜਾ ਭਾਰੀ ਭਰਦਾ ਹੈ। ਹੈ ਤਾਂ ਪੰਚਮੀਆਂ ਸਾਰੀਆਂ 'ਚ ਹੀ ਜੋੜ ਮੇਲੇ ਹੁੰਦੇ ਉੱਥੇ, ਅਤੇ ਇਹ ਬਸੰਤ ਪੰਚਮੀ ਦੇ ਮਹਾਰਾਜ ਦੇ ਉੱਥੇ ਚਰਨ ਪਾਉਣ ਤੋਂ ਸੰਗਤਾਂ ਬੜੇ ਉਤਸ਼ਾਹ ਨਾਲ ਮਨਾਉਂਦੀਆਂ ਹਨ। ਇਸ ਪ੍ਰਕਾਰ ਸਾਧ ਸੰਗਤ ਜੀ ਅੱਜ ਤਖਤ ਸਾਹਿਬ ਤੇ ਬਸੰਤ ਪੰਚਮੀ ਦਾ ਜੋੜ ਮੇਲਾ ਸੰਗਤਾਂ ਮਨਾ ਰਹੀਆਂ ਹਨ। ਰਾਗੀਆਂ ਸਿੰਘਾਂ ਨੇ ਬੜੇ ਚਾਅ ਨਾਲ Kirtan ਕੀਤਾ ਹੈ, ਉਤਸ਼ਾਹ ਨਾਲ ਸੰਗਤਾਂ ਨੂੰ ਸੁਣਿਆ ਹੈ। ਹੁਣ ਅੰਮ੍ਰਿਤ ਰੂਪ ਬਾਣੀ ਦੀ ਵਿਚਾਰ ਸੰਗਤਾਂ ਨੂੰ ਸੁਣਨੀ ਹੈ। ਸਾਧ ਸੰਗਤ ਜੀ, ਇੱਕ ਚੇਤਾ ਆ ਗਿਆ ਮਹਾਂਪੁਰਖਾਂ ਦਾ, ਸੰਤ ਬਾਬਾ ਸੁੰਦਰ ਸਿੰਘ ਸਾਹਿਬ ਜੀ, ਜਿਨ੍ਹਾਂ ਨੇ ਇਹ ਅੰਮ੍ਰਿਤ ਰੂਪ ਬਾਣੀ ਲਈ ਜਿਹੜਾ ਪ੍ਰਵਾਹ ਹੈ, ਇਹ ਸਤਿਗੁਰੂ ਮਹਾਰਾਜ ਸਾਹਿਬ ਜੀ ਦੀ ਕਿਰਪਾ ਦੁਆਰਾ ਸੰਤ ਮਹਾਰਾਜ ਸੰਤ ਬਿਸ਼ਨ ਸਿੰਘ ਜੀ ਤੋਂ ਮੁਰਾਲੇ ਪੜ੍ਹ ਕੇ ਅਤੇ ਸੰਗਤਾਂ ਵਿੱਚ ਸਾਰੇ ਦੇਸ਼ ਸੰਤ ਦੇ ਪ੍ਰਚਾਰ ਕੀਤਾ। ਉਹਨਾਂ ਨੇ ਵੀ ਇਹ ਬਚਨ ਸਾਧ ਸੰਗਤ ਜੀ ਅੱਜ ਬਸੰਤ ਪੰਚਮੀ ਵਾਲੇ ਦਿਨ ਕੀਤੇ ਸਨ। ਚਾਰ ਦਿਨ ਸਰੀਰ ਸ਼ਾਂਤ ਹੋਣ ਤੋਂ ਪਹਿਲਾਂ ਲੁਧਿਆਣੇ ਬਾਗ 'ਚ ਸੰਘੇੜੇ ਦੇ ਬੈਠੇ ਸਨ ਤੇ ਉਸ ਵੇਲੇ ਫੁੱਲ ਸਿੰਘਾਂ ਲਿਆ ਕੇ ਸਰ੍ਹੋਂ ਦੇ ਭੇਟਾ ਕੀਤੇ। ਹੱਸ ਪਏ, ਹੱਸ ਕੇ ਕਹਿਣ ਲੱਗੇ, ਸਿੰਘੋ, ਇਹਨਾਂ ਦੇ ਨਾਲ ਸਾਡਾ ਇਕਰਾਰ ਸੀ ਵੀ ਜਦੋਂ ਬਸੰਤ ਤੂੰ ਵੀ ਆਪਦੀ ਬਸੰਤੀ ਪੱਗ ਬੰਨ੍ਹ ਲਏਗਾ ਤੇ ਉਸ ਵੇਲੇ ਅਸੀਂ ਵੀ ਸੱਚਖੰਡ ਨੂੰ ਚਲੇ ਜਾਣਾ। ਇਹ ਬਚਨ ਸੰਤਾਂ ਨੇ ਕੀਤੇ ਸਨ। ਉਹ ਬਚਨ ਸਾਧ ਸੰਗਤ ਜੀ ਚੇਤੇ ਆ ਗਏ ਹੈ। ਉਹ ਬਸੰਤ ਦੇ ਖੜਾਅ ਵਾਲਾ ਤੇ ਮਹਾਂਪੁਰਖਾਂ ਨੇ ਖੁਸ਼ੀ ਪ੍ਰਗਟ ਕੀਤੀ ਸੀ ਕਿ ਹੇ ਬਸੰਤ, ਤੈਨੂੰ ਉਡੀਕ ਰਹੇ ਸੀ ਕਿ ਤੂੰ ਪਗੜੀ ਜਦੋਂ ਬਸੰਤੀ ਬੰਨੇਗਾ ਉਦੋਂ ਅਸੀਂ ਵੀ ਮਹਾਰਾਜ ਦੇ ਚਰਨਾਂ 'ਚ ਪੁੱਜਾਂਗੇ। ਇਹ ਬਚਨ ਉਹਨਾਂ ਨੇ ਕੀਤੇ ਸਨ ਸਾਧ ਸੰਗਤ ਜੀ। ਉਹਨਾਂ ਦਾ ਜਨਮ ਸਾਧ ਸੰਗਤ ਜੀ ਆਪਣੇ ਫਿਰੋਜ਼ਪੁਰ ਜ਼ਿਲ੍ਹੇ ਦੇ ਅੰਦਰ ਹੈ, ਜੀਰਾ ਤਹਿਸੀਲ ਦੇ ਅੰਦਰ ਹੈ, ਧਰਮਕੋਟ ਦੇ ਪਾਸ ਹੈ, ਪਿੰਡ ਭਿੰਡਰ ਕਲਾਂ ਵੱਡਾ ਪਿੰਡ ਹੈ ਅਤੇ ਉਸ ਪਿੰਡ ਦੇ ਅੰਦਰ ਬਾਬਾ ਖਜ਼ਾਨ ਸਿੰਘ ਜੀ, ਉਹਨਾਂ ਦੇ ਪਿਤਾ ਬਾਬਾ ਮੱਖਣ ਸਿੰਘ ਜੀ ਬੜੇ ਗੁਰਮੁਖ ਹੋਏ ਹਨ। ਕਮਾਈ ਵਾਲੇ ਬਾਬਾ ਖਜ਼ਾਨ ਸਿੰਘ ਜੀ ਦਾ ਤਾਂ ਨਿਯਮ ਸੀ ਸਾਧ ਸੰਗਤ ਜੀ, ਹਮੇਸ਼ਾ ਲਈ ਜਿੰਨਾ ਚਿਰ ਪੰਜ ਗ੍ਰੰਥ ਦਾ ਪਾਠ ਨਹੀਂ ਸੀ ਕਰ ਲੈਂਦੇ, ਕਿਸੇ ਨਾਲ ਬਚਨ ਬਿਲਾਸ ਨਹੀਂ ਸੀ ਕਰਿਆ ਕਰਦੇ ਅਤੇ ਆਪ ਖੇਤੀ ਕਰਕੇ ਨਿਰਵਾਹ ਕਰਿਆ ਕਰਦੇ ਅਤੇ ਸ਼ਾਮ ਦੇ ਵਕਤ ਆ ਕੇ ਸੂਰਜ ਪ੍ਰਤਾਪ ਦੀ ਕਥਾ ਸੰਗਤਾਂ ਨੂੰ ਸੁਣਾਇਆ ਕਰਦੇ। ਅਤੇ ਸਾਧ ਸੰਗਤ ਜੀ ਇਸ ਪ੍ਰਕਾਰ Kirtan ਵੀ ਉਹਨਾਂ ਨੇ ਸਿੰਘਾਂ ਵਾਲੇ ਰਾਗੀ ਮੋਹਰ ਸਿੰਘ ਦੇ ਪਾਸੋਂ ਸਿੱਖਿਆ ਸੀ, ਜੋੜੀ ਵੀ ਆਪ ਵਜਾਇਆ ਕਰਦੇ। ਕੁਝ ਚਿਰ ਸਾਧ ਸੰਗਤ ਜੀ ਇਸ ਪ੍ਰਕਾਰ ਬਾਹਰ ਵਿਚਰਦੇ ਵੀ ਰਹੇ, ਤੀਰਥ ਯਾਤਰਾ ਵੀ ਕਰਦੇ ਰਹੇ। ਉੱਨੀ ਸੌ ਚਾਲੀ ਬਿਕਰਮੀ ਵਾਲੇ ਦਿਨ, ਅੱਠ ਭਾਦੋਂ ਵਾਲੇ ਦਿਨ ਉਹਨਾਂ ਦੇ ਗ੍ਰਹਿ ਵਿੱਚ ਮਾਤਾ ਮਹਿਤਾਬ ਕੌਰ ਜੀ ਮਾਤਾ ਦਾ ਨਾਮ ਸੀ, ਬਾਬਾ ਖਜ਼ਾਨ ਸਿੰਘ ਜੀ ਦੇ ਘਰ ਵਿੱਚ ਇਹ ਸੰਤ ਮਹਾਰਾਜ ਬਾਬਾ ਸੁੰਦਰ ਸਿੰਘ ਸਾਹਿਬ ਜੀ, ਜਿਨ੍ਹਾਂ ਨੇ ਬ੍ਰਹਮ ਵਿਦਿਆ ਦਾ ਪ੍ਰਚਾਰ ਬੜਾ ਸੰਗਤਾਂ 'ਚ ਕੀਤਾ ਹੈ, ਉਹਨਾਂ ਨੇ ਸਾਧ ਸੰਗਤ ਜੀ ਉੱਥੇ ਜਨਮ ਲਿਆ। ਜਨਮ ਅੱਠ ਭਾਦੋਂ ਸੀ ਤੇ ਸਾਉਣ ਦੀ ਪੁੰਨਿਆ ਸੀ। ਉਸ ਦਿਨ ਅੰਮ੍ਰਿਤ ਵੇਲੇ ਤੜਕੇ ਆਪ ਦਾ ਜਨਮ ਹੋਇਆ। ਵੀਰਵਾਰ ਦਿਨ ਸੀ। ਜਨਮ ਧਾਰ ਕੇ ਆਪ ਜੀ ਨੇ ਜਿਸ ਵਕਤ ਆਪ ਦਾ ਜਨਮ ਹੋਇਆ, ਬਾਬਾ ਜੀ ਨੇ ਸਣੇ ਕੇਸੀ ਇਸ਼ਨਾਨ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਕਰਕੇ ਘਰ ਦੇ ਵਿੱਚ ਉਦੋਂ ਤੋਂ ਅਖੰਡ ਪਾਠ, ਉਦੋਂ ਤੋਂ ਇਸ ਸਧਾਰਨ ਪਾਠ ਆਰੰਭ ਕਰਤਾ, ਸਹਿਜ ਪਾਠ। ਚਾਲੀ ਦਿਨਾਂ ਵਿੱਚ ਜਿਸ ਕਮਰੇ 'ਚ ਮਾਤਾ ਜੀ ਬਾਲਕ ਦੇ ਸਮੇਤ ਸਨ, ਉੱਥੇ ਜਿੱਥੇ ਆਵਾਜ਼ ਪੈਂਦੀ ਰਹੇ ਉਸ ਕਮਰੇ ਦੇ ਪਾਸ ਪ੍ਰਕਾਸ਼ ਕਰਕੇ ਚਾਲੀ ਦਿਨ 'ਚ ਪਾਠ ਕੀਤਾ ਬਾਬਾ ਜੀ ਨੇ। ਇਸ ਪ੍ਰਕਾਰ ਆਪ ਜੀ ਨੂੰ ਚਾਲੀ ਦਿਨ ਪਾਠ ਪਹਿਲਾਂ ਸੁਣਾਇਆ। ਫਿਰ ਬਾਲਕ ਅਵਸਥਾ ਵਿੱਚ ਆਪ ਜੀ ਜਦੋਂ ਥੋੜ੍ਹੇ ਤਕੜੇ ਹੋਏ, ਗੁਰਮੁਖੀ ਦੇ ਅੱਖਰ ਪਿਤਾ ਬਾਬਾ ਖਜ਼ਾਨ ਸਿੰਘ ਜੀ ਨੇ ਆਪ ਪੜ੍ਹਾਏ, ਗੁਰਮਤਿ ਸੰਸਕਾਰ ਸਾਰੇ ਆਪ ਕਰਵਾਏ। ਇਸ ਪ੍ਰਕਾਰ ਸਾਧ ਸੰਗਤ ਜੀ, ਆਪ ਜੀ ਜਦੋਂ ਗੁਰਮੁਖੀ ਵਿੱਦਿਆ ਵਿੱਚ ਚੰਗੇ ਦਸਮ ਤੇ ਆਦਿ ਦੇ ਤੇ ਲੋਹ ਪ੍ਰਕਾਸ਼ ਲਿਆ ਕੇ ਸੰਗਰੂਰਾਂ ਤੋਂ ਪਾਠ ਕਰਾਇਆ ਬਾਬਾ ਜੀ ਨੇ, ਇਹ ਪਾਠ ਦੇ ਚੰਗੇ ਮਾਹਰ ਹੋ ਗਏ। ਉਸ ਵਕਤ ਸਾਧ ਸੰਗਤ ਜੀ ਬਾਬਾ ਜੀ ਨੇ ਆਪ ਜੀ ਦੇ ਤਾਈਂ ਫਾਰਸੀ ਵਿੱਦਿਆ ਪੜ੍ਹਨ ਵਾਸਤੇ ਲੋਕਾਂ ਨੂੰ ਪ੍ਰੇਰਿਆ। ਇਹਨਾਂ ਨੇ ਕਿਹਾ ਨਹੀਂ, ਇਹਨਾਂ ਨੂੰ ਗੁਰਮੁਖੀ ਅਸੀਂ ਪੜ੍ਹਾਉਣੀ ਹੈ। ਉਸ ਵਕਤ ਸਾਧ ਸੰਗਤ ਜੀ ਪੰਡਿਤ ਜੀਵਾ ਸਿੰਘ ਜੀ ਜਿਹੜੇ ਦੌਧਰ ਵਾਲੇ ਬਾਬਾ ਈਸ਼ਰ ਸਿੰਘ ਜੀ ਹੋਏ ਆ ਬਰਕਤ, ਉਹਨਾਂ ਦੇ ਨਾਲ ਸਮਕਾਲੀ ਸਨ ਤੇ ਇਹਨਾਂ ਦਾ ਨਾਮ ਜੀਵਾ ਸਿੰਘ ਸੀ, ਪੰਡਿਤ ਚੱਕਰ ਦੇ ਸਨ, ਇਹ ਨਾਲ ਰਿਹਾ ਕਰਦੇ। ਇਸ ਪ੍ਰਕਾਰ ਵਿੱਦਿਆ ਜਿਹੜੀ ਸੀ ਸੰਸਕ੍ਰਿਤ ਦੀ ਅਤੇ ਵੇਦਾਂਤ ਦੀ ਉਹਨਾਂ ਦੇ ਪਾਸੋਂ ਪ੍ਰਾਪਤ ਕੀਤੀ, ਯੋਗ ਆਦਿਕ ਵੀ। ਅਤੇ ਪੰਡਿਤ ਜਵਾਲਾ ਪ੍ਰਸਾਦ ਜੀ ਜਿਹੜੇ ਹੋਏ ਹਨ ਮਹਾਂਪੁਰਖ, ਉਹਨਾਂ ਦੇ ਪਾਸੋਂ ਵੀ ਕੁਝ ਵੇਦਾਂਤ ਦੇ ਪ੍ਰਕਰਨ ਸੰਤਾਂ ਨੂੰ ਪੜ੍ਹੇ। ਉਹ ਬਾਬਾ ਜੀ ਅਦਬ ਕਰਿਆ ਕਰਦੇ ਸੰਤਾਂ ਦਾ, ਉੱਚੇ ਥਾਂ ਬਿਠਾ ਕੇ ਬਾਣੀ ਦਾ ਪਾਠ ਰੋਜ਼ ਕਹਿੰਦੇ ਪਹਿਲਾਂ ਸੁਣਾਓ ਤੇ ਫੇਰ ਸੰਥਿਆ ਕਰਾਇਆ ਕਰਾਂਗੇ। ਇਸ ਪ੍ਰਕਾਰ ਬਾਣੀ ਸੰਤਾਂ ਦੇ ਕੰਠ ਸੀ, ਉਹ ਬਾਣੀ ਵੀ ਸੁਣਿਆ ਕਰਦੇ। ਇਸ ਪ੍ਰਕਾਰ ਸਾਧ ਸੰਗਤ ਜੀ ਆਪ ਜੀ ਨੇ ਅਠਾਰਾਂ ਸਾਲ ਤੱਕ ਦੀ ਉਮਰ ਤੱਕ ਵਿੱਦਿਆ ਸੰਸਕ੍ਰਿਤ ਦੀ, ਹੋਰ ਵੀ ਜਿੰਨੀ ਵਿੱਦਿਆ ਵੇਦਾਂਤ ਆਦਿਕ, ਹੋਰ ਜਿੰਨੇ ਵਿਆਕਰਨ ਆਦਿਕਾਂ ਦੇ ਭੇਦ ਸਨ ਸਾਰੇ ਸਮਝ ਕੇ, ਸਾਰਸਵਤ ਵੀ ਆਪ ਪੜ੍ਹੇ ਹੋਏ ਸਨ, ਵਿਆਕਰਨ ਪਾਣਿਨੀ ਮੁਨੀਆਂ ਦਾ ਪੜ੍ਹਨਾ ਹੀ ਸੀ। ਇਸ ਪ੍ਰਕਾਰ ਬੜੇ ਭਾਰੀ ਵਿਦਵਾਨ ਹੋ ਗਏ। ਜਦੋਂ ਸਾਰੇ ਲੋਕ ਵੇਖ ਵੇਖ ਕੇ ਨਿਹਾਲ ਹੋਇਆ ਕਰਨ, ਉਸ ਵੇਲੇ ਸੰਤਾਂ ਨੂੰ ਖੇਤੀ ਕਰਨ ਵਾਸਤੇ ਬਾਬਾ ਜੀ ਨੇ ਲਾਇਆ। ਇੱਕ ਸਾਲ ਖੇਤੀ ਕੀਤੀ। ਖੇਤੀ ਕਰਨ ਤੋਂ ਬਾਅਦ ਉੱਨੀ ਸਾਲ ਦੀ ਜਦੋਂ ਉਮਰ ਹੋ ਗਈ, ਫਿਰ ਬਾਬਾ ਜੀ ਵਿਰਾਗ ਦੇ ਨਾਲ ਕੋਈ ਐਸਾ ਮਹਾਤਮਾ ਹੋਵੇ ਜਿਹਦੇ ਪਾਸੋਂ ਤੁਹਾਨੂੰ ਕਥਾ ਪੜ੍ਹਾਈਏ।
ਹਮੀਦੀ ਵਾਲੇ ਬਾਬਾ ਭਗਤ ਰਾਮ ਜੀ ਕੋਲੇ ਗਏ। ਉਹਨਾਂ ਦਾ ਹਸਮੁਖਾ ਸੁਭਾਅ ਸੀ, ਜ਼ਿਆਦਾ ਟੀਚਰਾਂ ਨਾਲ ਗੱਲਾਂ ਕਰਿਆ ਕਰਦੇ। ਇਸ ਪ੍ਰਕਾਰ ਉਹਨਾਂ ਕੋਲੇ ਵਿਰਾਗ ਟੁੱਟ ਜਾਣ ਦਾ ਖਤਰਾ ਸਮਝ ਕੇ ਬਾਬਾ ਜੀ ਨੇ ਆਪ ਜੀ ਨੂੰ ਉੱਥੇ ਨਾ ਟਿਕਾਇਆ। ਫਿਰ ਇਹ ਆਏ ਇੱਥੇ ਅੰਮ੍ਰਿਤਸਰ ਸਾਹਿਬ। ਉਦੋਂ ਬਾਬਾ ਹਮੀਰ ਸਿੰਘ ਜੀ ਪਹਿਲੀ ਕਥਾ ਕਰ ਰਹੇ ਸਨ ਉਸ ਵਕਤ। ਫਿਰ ਇੱਥੋਂ ਮੁਰਾਲੇ ਚਲੇ ਗਏ। ਮੁਰਾਲੇ ਜਾ ਕੇ ਸੰਤ ਬਿਸ਼ਨ ਸਿੰਘ ਜੀ ਉਸ ਵੇਲੇ ਕਥਾ ਕਰਦੇ ਸਨ। ਇਹਨਾਂ ਮਹਾਂਪੁਰਖਾਂ ਦੇ ਪਾਸ ਰਹਿ ਕੇ ਸਾਧ ਸੰਗਤ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਥਾ ਜਿਹੜੀ ਸੀ, ਪਹਿਲੀ ਕਥਾ ਉਸ ਵੇਲੇ ਪਹਿਲਪੁਰੀਏ ਪੁੰਡਕ ਬਣਾ ਇੱਥੇ ਸੀ ਜਿੱਦਣ ਗਏ, ਅਤੇ ਉਦੋਂ ਬਾਅਦ ਸਾਰੀ ਉਹ ਕਥਾ ਪੂਰੀ ਕਰਕੇ ਹਜੂਰ ਸਾਹਿਬ ਸੰਤ ਚਲੇ ਗਏ। ਹਜੂਰ ਸਾਹਿਬ ਤੋਂ ਬਾਅਦ ਆ ਕੇ ਸੰਤਾਂ ਨੇ ਫੇਰ ਕਥਾ ਆਰੰਭ ਕੀਤੀ। ਸਾਰੀ ਕਥਾ ਪੂਰੀ ਸਾਧ ਸੰਗਤ ਜੀ ਚੌਂਟੇ ਤੱਕ ਕੀਤੀ। ਇਸ ਪ੍ਰਕਾਰ ਸਾਧ ਸੰਗਤ ਜੀ ਚੌਂਟੇ ਤੱਕ ਕਥਾ ਗੁਰੂ ਗ੍ਰੰਥ ਸਾਹਿਬ ਦੀ ਉੱਥੇ ਆਪ ਜੀ ਨੇ ਸਰਵਣ ਕੀਤੀ। ਤੇ ਉਸ ਵੇਲੇ ਸੰਤ ਬੈਕੁੰਠ ਗਮਨ ਕਰ ਗਏ ਚੌਂਟੇ ਦੇ ਵਿੱਚ, ਉੱਨੀ ਸੌ ਚੌਂਹਠ ਵਿੱਚ ਬਿਕਰਮੀ ਵਿੱਚ। ਉਸ ਵਕਤ ਬਹੁਤ ਵਿਰਾਗ ਵਿੱਚ ਆ ਕੇ ਉੱਥੇ ਹੀ ਸੰਤ ਰਹੇ। ਉੱਥੇ ਰਹਿਣ ਤੋਂ ਸੰਤ ਬਾਬਾ ਹਰਨਾਮ ਸਿੰਘ ਜੀ ਬੇਦੀ ਸਨ, ਅੰਮ੍ਰਿਤਸਰ ਦੇ ਪੁਰਾਣੇ ਗਿਆਨੀ, ਜਿਨ੍ਹਾਂ ਨੇ ਅਨਵੇਂ ਅੱਖਰ ਕਰਨੇ ਤੇ ਪਦ ਛੇਦ ਕਰਨੇ ਸਾਰੇ, ਉਹਨਾਂ ਦੀ ਬੜੀ ਵਿੱਦਿਆ ਸੀ, ਚਤੁਰ ਸੀ। ਉਸ ਵਿੱਦਿਆ ਵਾਲੇ ਜਾਣ ਕੇ ਉਹਨਾਂ ਨੂੰ ਮੁਰਾਲੇ ਬਣਾ ਮਿਲਾ ਕੇ ਨਾਲੇ ਦਸਮ ਮਹਾਰਾਜ ਪੜ੍ਹਿਆ, ਭਾਈ ਨੰਦ ਲਾਲ ਦੀਆਂ ਗਜ਼ਲਾਂ ਅਤੇ ਇਸੇ ਪ੍ਰਕਾਰ ਹੋਰ ਪੁਸਤਕ ਜਿੰਨੇ ਸਨ ਉਹ ਸਾਰੇ ਪੜ੍ਹ ਕੇ ਸੰਤਾਂ ਨੇ ਤੇ ਆਦਿ ਮਹਾਰਾਜ ਸਾਹਿਬ ਜੀ ਉਹਨਾਂ ਦੇ ਪਾਸੋਂ ਇੱਕ ਸੁਣਿਆ। ਇਸ ਪ੍ਰਕਾਰ ਸਾਧ ਸੰਗਤ ਜੀ ਕਥਾ ਪੂਰੀ ਕੀਤੀ। ਉਦੋਂ ਬਾਅਦ ਸੰਤ ਮਹਾਂਪੁਰਖਾਂ ਨੇ ਕੇਸਗੜ੍ਹ ਸਾਹਿਬ ਆ ਕੇ ਅੰਮ੍ਰਿਤਪਾਨ ਕੀਤਾ। ਅੰਮ੍ਰਿਤਪਾਨ ਦੀ ਸੇਵਾ 'ਚ ਬਾਬਾ ਸਾਧੂ ਸਿੰਘ ਜੀ ਨਿਹੰਗ ਸਿੰਘ ਸਨ, ਬਾਬਾ ਮੰਗਲ ਸਿੰਘ ਜੀ, ਅਮਰ ਸਿੰਘ, ਇਹ ਰਾਮ ਸਿੰਘ ਇਤਿਆਦਿਕ ਪੰਜ ਪਿਆਰੇ ਸਨ। ਉਹਨਾਂ ਦੇ ਪਾਸੋਂ ਖੰਡੇ ਦਾ ਅੰਮ੍ਰਿਤ ਸੰਤਾਂ ਨੇ ਛਕਣਾ ਕੀਤਾ। ਕੇਸਗੜ੍ਹ ਸਾਹਿਬ ਉਹਨਾਂ ਨੇ ਅੰਮ੍ਰਿਤ ਤਿਆਰ ਕੀਤਾ। ਉਦੋਂ ਬਾਅਦ ਸਾਧ ਸੰਗਤ ਜੀ ਫਿਰ ਮੁਰਾਲੇ ਜਾ ਕੇ ਕਥਾ ਕੀਤੀ ਅਤੇ ਪੋਠੋਹਾਰ ਦੀਆਂ ਸੰਗਤਾਂ ਦੇ ਅੰਦਰ ਗੁਜਰਾਤ ਅੰਦਰ ਬੜਾ ਭਾਰੀ ਪ੍ਰਚਾਰ ਕੀਤਾ। ਦਸ ਹਜ਼ਾਰ ਆਦਮੀਆਂ ਨੂੰ ਸੰਤ ਭਾਗ ਸਿੰਘ ਜੀ ਮਹਾਂਪੁਰਖ ਨਾਲ ਸਨ, ਸੰਤ ਬਾਬਾ ਪ੍ਰੇਮ ਸਿੰਘ ਜਿਹੜੇ ਮਹੰਤ ਸਨ ਮੁਰਾਲੇ ਦੇ, ਉਹ ਵੀ ਨਾਲ ਸਨ। ਇੱਥੇ ਦਸ ਹਜ਼ਾਰ ਆਦਮੀ ਇਕੱਠਿਆਂ ਨੂੰ ਟਾਂਡੇ ਨਿਵਾਸੀਆਂ ਨੂੰ ਅੰਮ੍ਰਿਤਪਾਨ ਕਰਾਇਆ। ਅੰਮ੍ਰਿਤ ਛਕਾ ਕੇ ਲਵਾਣਿਆਂ ਦੇ ਜਿਹੜੇ ਵੇਸ ਸੀ ਗੱਡੀਆਂ ਜੀਆਂ ਵਾਲੇ ਲਗਾ ਹਟਾ ਕੇ ਪੰਜਾਬੀ ਲਿਬਾਸ ਉਹਨਾਂ ਸਾਰਿਆਂ ਦੇ ਕਰਾਏ। ਇਕੱਠਿਆਂ ਨੂੰ ਤੇਈ ਘੰਟੇ ਅੰਮ੍ਰਿਤ ਪ੍ਰਚਾਰ ਕਰਦੇ ਰਹੇ। ਇਸ ਪ੍ਰਕਾਰ ਇਹਨਾਂ ਨੂੰ ਰਲ ਕੇ ਅੰਮ੍ਰਿਤ ਛਕਾਇਆ ਸੀ। ਉਦੋਂ ਬਾਅਦ ਸਾਧ ਸੰਗਤ ਜੀ ਪੋਠੋਹਾਰ 'ਚ ਵਿਚਰ ਕੇ ਗੁਰਸਿੱਖੀ ਦਾ ਪ੍ਰਚਾਰ ਕੀਤਾ। ਇਸ ਪ੍ਰਕਾਰ ਮੁਰਾਲੇ ਹਰ ਸਾਲ ਜਾਇਆ ਕਰਦੇ ਜੋੜ ਮੇਲੇ ਨੂੰ, ਭਾਦੋਂ ਦੇ ਨੂੰ। ਇਸੇ ਪ੍ਰਕਾਰ ਸਾਧ ਸੰਗਤ ਜੀ ਫਿਰ ਰਿਆਸਤਾਂ ਵਿੱਚ ਵਿਚਰ ਕੇ ਪ੍ਰਚਾਰ ਕੀਤਾ। ਇਸੇ ਪ੍ਰਕਾਰ ਕਾਬਲ ਤੱਕ ਗਏ।
ਇੱਧਰ ਸਾਧ ਸੰਗਤ ਜੀ ਰਮੇਸ਼ਰ ਤੱਕ ਵਿਚਰੇ, ਇੱਧਰ ਸ੍ਰੀ ਹਜੂਰ ਸਾਹਿਬ ਤੋਂ ਰਮੇਸ਼ਰ, ਮਦਰਾਸ ਆਦਿਕ ਸਾਰਿਆਂ ਥਾਵਾਂ 'ਚ ਵਿਚਰਦੇ ਰਹੇ, ਉੜੀਸੇ ਆਦਿਕਾਂ, ਜਗਨਨਾਥਪੁਰੀ ਆਦਿਕਾਂ 'ਚ ਵਿਚਰਦੇ ਰਹੇ, ਸਿੱਖੀ ਦਾ ਪ੍ਰਚਾਰ ਕਰਦੇ ਰਹੇ। ਤਕਰੀਬਨ ਸਾਧ ਸੰਗਤ ਜੀ ਦਸ ਦੀਆਂ ਡਾਇਰੀਆਂ ਲਿਖੀਆਂ ਹੋਈਆਂ, ਦਸ ਲੱਖ ਆਦਮੀ ਨੂੰ ਅੰਮ੍ਰਿਤ ਛਕਾ ਕੇ ਗੁਰੂ ਕੇ ਜਹਾਜ਼ ਤੇ ਚਾੜ੍ਹਿਆ। ਇੱਕੀ ਕਥਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਆਪ ਨੇ ਕੀਤੀਆਂ। ਇੱਕੀ ਕਥਾ ਕਰਕੇ ਇੱਕੀਵੀਂ ਕਥਾ ਜਿਹੜੀ ਸੀ ਮਾਝ ਦੀ ਵਾਰ ਦੇ ਚਾਰ ਸ਼ਲੋਕ ਹੋਏ ਸਨ। ਉਹਨਾਂ ਸ਼ਲੋਕਾਂ ਦੀ ਤੇ ਭੋਗ ਪਾ ਕੇ ਕਿਹਾ ਵੀ ਹੁਣ ਹੋਰ ਕੋਈ ਸਿੰਘ ਕਰੇਗਾ। ਇਸ ਕਰਕੇ ਸੰਗਤ ਨੇ ਦੇ ਵਿੱਚ ਦਾਸ ਦੇ ਤਾਂ ਹੀ ਆਗਿਆ ਕੀਤੀ ਕਿ ਤੂੰ ਇਹ ਸੇਵਾ ਨੂੰ ਜਿੰਨਾ ਚਿਰ ਜਿਉਂਦਾ ਰਹੀ ਓਨਾ ਚਿਰ ਇਹ ਸੇਵਾ ਕਰਦੇ ਰਹਿਣਾ। ਇਹ ਸੇਵਾ ਦੇ ਤਾਂ ਹੀ ਦਿੱਤਾ। ਆਪ ਜੀ ਸਾਧ ਸੰਗਤ ਜੀ ਜਪ ਸਾਹਿਬ ਦਾ ਇੱਕ ਲੱਖ ਅਠਾਈ ਹਜ਼ਾਰ ਪਾਠ ਚਾਲੀ ਦਿਨ ਸਿੰਘਾਂ ਨੂੰ ਰੱਖ ਕੇ ਕਰਵਾਇਆ ਅਤੇ ਉਹਨਾਂ ਪਾਠਾਂ ਨੂੰ ਕਰਵਾ ਕੇ ਤੇ ਫਿਰ ਸੰਤ ਮਸਤੂਆਣੇ ਦੇ ਜੋੜ ਮੇਲੇ ਤੇ ਮਸਤੂਆਣੇ ਪੁੱਜੇ ਹਨ। ਉਦੋਂ ਬਾਅਦ ਆ ਕਰਕੇ ਸਾਧ ਸੰਗਤ ਜੀ ਫਿਰ ਸ੍ਰੀ ਹਰਗੋਬਿੰਦਪੁਰ ਸਰੋਵਰ ਸਰੂਪ ਬਣਾਉਣ ਦੀ ਸੇਵਾ ਕਰਨੀ ਚਾਹੀ। ਇਸ ਪ੍ਰਕਾਰ ਬੇਅੰਤ ਸੇਵਾ ਕੀਤੀ। ਸ੍ਰੀ ਮੁਕਤਸਰ ਸਾਹਿਬ ਦੇ ਮੋਰਚੇ ਵਿੱਚ ਆਪ ਜੀ ਨੇ ਅਠਾਈ ਦਿਨ ਜਦੋਂ ਮੋਰਚਾ ਲੱਗਾ ਹੋਇਆ ਸੀ, ਸ਼ਾਂਤ ਚਿੱਤ ਰਹਿ ਕੇ ਕੋਈ ਪੁਜਾਰੀਆਂ ਵੱਲੋਂ ਛਵੀਆਂ ਤੇ ਗੰਡਾਸੇ ਤੇ ਪੈਟਰੋਲ ਵਗੈਰਾ ਦੇ ਪੀਪੇ ਲਿਆਂਦੇ ਜਾਂਦੇ ਸੀ। ਅਹੀ ਜੀ ਰਸੀਲੀ ਜ਼ਬਾਨ ਨਾਲ ਪ੍ਰਚਾਰ ਕਰਦੇ ਸੀ, ਸਾਰਿਆਂ ਨੂੰ ਠੰਡ ਵਰਤਾ ਦਿੰਦੇ, ਕਿਸੇ ਦੀ ਦਲੇਰੀ ਨਾ ਪੈਂਦੀ ਕਿ ਅਸੀਂ ਸ਼ਸਤਰ ਚੱਕ ਲਈਏ। ਨਹੀਂ, ਉਹ ਨਨਕਾਣੇ ਸਾਹਿਬ ਵਾਂਗੂ ਕਰਨਾ ਚਾਹੁੰਦੇ ਸੀ ਸਿੰਘਾਂ ਨੂੰ ਸ਼ਹੀਦ। ਸਿੰਘ ਸ਼ਾਂਤ ਚਿੱਤ ਰਹਿਣ ਵਾਲੇ ਸਨ। ਇਸ ਪ੍ਰਕਾਰ ਸਾਧ ਸੰਗਤ ਜੀ ਅਠਾਈ ਦਿਨ ਵਿੱਚ ਉਹ ਸ਼ਾਂਤੀ ਨਾਲ ਪ੍ਰਚਾਰ ਕਰਕੇ ਪੰਥ ਦੇ ਹਵਾਲੇ ਕੀਤਾ। ਜੋ ਗੁਰਦੁਆਰੇ ਸਾਹਿਬ ਦਾ ਪ੍ਰਬੰਧ ਸੀ ਟੂਟੀ ਗੰਢਣ ਵਾਲਾ, ਤਿੰਨ ਹਜ਼ਾਰ ਸਿੰਘ ਦੇ ਸਮੇਤ ਟਿੱਬੀ ਸਾਹਿਬ ਤੋਂ ਜਲੂਸ ਕੱਢ ਕੇ ਆ ਕੇ ਕਬਜ਼ਾ ਕੀਤਾ ਸੀ। ਇਸੇ ਪ੍ਰਕਾਰ ਆਪ ਜੀ ਚਾਬੀਆਂ ਦੇ ਮਾਮਲੇ 'ਚ ਬਾਬਾ ਖੜਕ ਸਿੰਘ, ਸਮੁੰਦਰੀ ਤੇਜਾ ਸਿੰਘ ਜਿਸ ਵੇਲੇ ਲਾਹੌਰ 'ਚ ਗ੍ਰਿਫਤਾਰ ਹੋਏ ਜਾ ਰਹੇ ਸੀ, ਸੰਤ ਬਾਹਰ ਨੂੰ ਜਾ ਰਹੇ ਸੀ, ਉੱਥੇ ਮਿਲੇ, ਕਹਿਣ ਲੱਗੇ ਸਾਡੀਆਂ ਹੱਥ ਕੜੀਆਂ, ਤੁਸੀਂ ਨਾਲ ਜਾ ਕੇ ਇੰਨਾ ਨਹੀਂ ਕੰਮ ਕਰ ਸਕਦੇ ਜਿੰਨਾ ਪ੍ਰਚਾਰ ਨਾਲ ਕਰ ਸਕੋਗੇ, ਤੁਸੀਂ ਪ੍ਰਚਾਰ ਕਰੋ ਤੇ ਜਗਾਓ ਸੰਗਤਾਂ ਨੂੰ। ਉਹ ਚਾਬੀਆਂ ਦੇ ਮਾਮਲੇ ਵੇਲੇ ਸਾਧ ਸੰਗਤ ਜੀ ਸੰਤਾਂ ਨੇ ਇਹੋ ਜਿਹਾ ਪ੍ਰਚਾਰ ਕੀਤਾ ਜਿਸ ਪ੍ਰਚਾਰ ਦਾ ਸਦਕਾ ਪੰਥ ਦੇ ਕਬਜ਼ੇ ਕੁੰਜੀਆਂ ਆ ਗਈਆਂ, ਸ੍ਰੀ ਹਰਿਮੰਦਰ ਸਾਹਿਬ ਦੀਆਂ ਚਾਬੀਆਂ ਗੌਰਮੈਂਟ ਨੂੰ ਦੇਣੀਆਂ ਪਈਆਂ। ਇਸ ਪ੍ਰਕਾਰ ਗੁਰੂ ਕੇ ਮਾਰਚ ਮੋਰਚੇ ਵਿੱਚ ਵੀ ਸਿੰਘ ਬਹੁਤ ਨਾਲ ਦੇ ਭੇਜੇ ਅਤੇ ਇਸੇ ਪ੍ਰਕਾਰ ਆਪ ਆ ਗਏ। ਜਦੋਂ ਜੈਤੋ ਜਾਣਾ ਸੀ ਉਸ ਵੇਲੇ ਕਹਿਣ ਲੱਗੇ ਸੰਤ ਕਿ ਅਸੀਂ ਤਿਆਰ ਹਾਂ ਜਾਣ ਨੂੰ ਪੰਜ ਸੌ ਦੇ ਜੱਥੇ 'ਚ। ਉਸ ਵੇਲੇ ਕਮੇਟੀ ਨੇ ਹੱਥ ਜੋੜ ਕੇ ਕਿਹਾ ਕਿ ਮਹਾਰਾਜ ਬਾਹਰੋਂ ਜਿੰਨੇ ਤੁਸੀਂ ਕਈ ਹਜ਼ਾਰਾਂ ਭੇਜ ਸਕਦੇ ਹੋ, ਤੇ ਉੱਥੇ ਇੱਕ ਆਦਮੀ ਥਾਂ ਤੁਸੀਂ ਜਾ ਸਕੋਗੇ, ਸਾਡੀ ਬੇਨਤੀ ਪ੍ਰਵਾਨ ਕਰੋ। ਫਿਰ ਅਕਾਲ ਤਖਤ ਤੋਂ ਵਾਪਸ ਆ ਗਏ। ਅਠਾਰਾਂ ਜਥੇ ਗਏ, ਜਿਨ੍ਹਾਂ ਜਥੇ ਸਾਧ ਸੰਗਤ ਚੌਥੇ ਜਥੇ 'ਚ ਵੀ ਸਿੰਘ ਗਏ, ਛੇਵੇਂ ਜਥੇ 'ਚ ਵੀ ਸਿੰਘ ਗਏ, ਸਾਰੇ ਜਥੇ ਸਿੰਘ ਜਾਂਦੇ ਰਹੇ ਜੈਤੋ ਦੇ ਮੋਰਚੇ 'ਚ। ਇਸ ਪ੍ਰਕਾਰ ਸਾਧ ਸੰਗਤ ਜੈਤੋ ਦੇ ਮੋਰਚੇ ਜਦੋਂ ਸਮਾਪਤ ਕੀਤਾ ਹੈ, ਉਸ ਵੇਲੇ ਸਾਧ ਸੰਗਤ ਜੀ ਪਾਠਾਂ ਦੇ ਵਿੱਚ ਆਪ ਸ਼ਾਮਲ ਸਨ। ਉੱਥੇ ਉੱਥੇ ਇਕਹੱਤਰ ਸੌ ਪਾਠ ਦਾ ਭੋਗ ਪੈਣ ਤੋਂ ਬਾਅਦ ਫਿਰ ਤਰਨ ਤਾਰਨ ਸਾਹਿਬ ਤੋਂ ਜਲੂਸ ਨਿਕਲਿਆ ਸੀ ਖਾਲਸੇ ਦਾ, ਤੇ ਉਸ ਵਿੱਚ ਇੱਥੇ ਜਦੋਂ ਸਿਰੋਪਾਵ ਦਿੱਤੇ ਸਨ ਸ੍ਰੀ ਅਕਾਲ ਤਖਤ ਸਾਹਿਬ, ਉਦੋਂ ਵੀ ਆਪ ਨੇ ਦਰਸ਼ਨ ਕੀਤੇ ਸਨ। ਕਾਰ ਸੇਵਾ ਜਿਹੜੀ ਅੰਮ੍ਰਿਤਸਰ ਸਾਹਿਬ ਹੋਈ ਹੈ, ਉਸ ਵਿੱਚ ਵੀ ਆਪ ਜੀ ਸ਼ਾਮਲ ਸਨ। ਇਸ ਪ੍ਰਕਾਰ ਸਾਧ ਸੰਗਤ ਜੀ ਪੰਥਕ ਸੇਵਾ ਵਿੱਚ ਹਰ ਵਕਤ ਮੋਢੀ ਰਹੇ ਹਨ। ਉਹਨਾਂ ਮਹਾਂਪੁਰਖਾਂ ਦਾ ਕੱਲ੍ਹ ਨੂੰ ਸ਼ਾਂਤ ਹੋਣ ਦਾ ਦਿਹਾੜਾ ਹੈ, ਵਾਹਿਗੁਰੂ ਦੇ ਚਰਨਾਂ 'ਚ ਨਿਵਾਸ ਕਰਨ ਦਾ ਦਿਹਾੜਾ ਹੈ। ਉਹਨਾਂ ਮਹਾਂਪੁਰਖਾਂ ਦੀ ਇਹ ਯਾਦ ਵਿੱਚ ਜਿਹੜੀ ਉਹਨਾਂ ਨੇ ਕਥਾ ਬਖਸ਼ੀ ਹੈ ਕਰਨ ਨੂੰ, ਉਸ ਦਿਹਾੜੇ ਨੂੰ ਜਾਣ ਕੇ ਕੱਲ੍ਹ ਨੂੰ ਸਾਧ ਸੰਗਤ ਜੀ ਭੋਗ ਪਾਉਣਾ ਹੈ। ਜਿਸ ਵਕਤ ਉਹ ਮਹਾਂਪੁਰਖਾਂ ਨੇ ਇਹ ਪਵਿੱਤਰ ਬਾਣੀ ਦੀ ਵਿਚਾਰ ਸੰਗਤਾਂ ਨੂੰ ਇੱਕੀ ਕਥਾ ਪੜ੍ਹਾਈਆਂ ਤੇ ਸਾਰਿਆਂ ਦੇਸਾਂ ਦੇ ਸੰਗਤਾਂ ਵਿੱਚ ਕੇ ਸਿੱਖੀ ਦਾ ਪ੍ਰਚਾਰ ਕੀਤਾ। ਜਿੰਨੇ ਸਿੰਘ ਨਾਲ ਹੁੰਦੇ ਸਨ ਉਹਨਾਂ ਨੂੰ ਕਿਰਾਇਆ, ਬਸਤਰ, ਅੰਨ ਆਦਿਕਾਂ ਦਾ ਕਿਸੇ ਦੇ ਤਾਈਂ ਫਿਕਰ ਨਹੀਂ ਸੀ ਰਹਿੰਦਾ, ਆਪ ਹੀ ਸਾਰੀ ਸੇਵਾ ਕਰਦੇ ਰਹੇ ਸਨ। ਇਸ ਪ੍ਰਕਾਰ ਮਹਾਂਪੁਰਖਾਂ ਨੇ ਪਰਉਪਕਾਰ ਕੀਤਾ। ਉਹਨਾਂ ਮਹਾਂਪੁਰਖਾਂ ਦੀ ਯਾਦ ਦਾ ਕੱਲ੍ਹ ਨੂੰ ਦਿਹਾੜਾ ਹੈ। ਸਾਧ ਸੰਗਤ ਜੀ, ਅੱਜ ਜਿਨ੍ਹਾਂ ਦੀ ਇਹ ਯਾਦ ਵਿੱਚ ਮੈਂ ਥੋੜ੍ਹੇ ਜਿਹੇ ਅੱਖਰ, ਪਰਉਪਕਾਰ ਉਹਨਾਂ ਦੇ ਬਹੁਤ ਹੈ। ਦਸ ਲੱਖ ਨੂੰ ਜਿਨ੍ਹਾਂ ਨੇ ਖੰਡੇ ਦਾ ਅੰਮ੍ਰਿਤ ਪੰਜਾਂ ਪਿਆਰਿਆਂ ਦੀ ਸੇਵਾ ਵਿੱਚ ਹੋ ਕੇ ਛਕਾਉਣ ਦੀ ਸੇਵਾ ਕੀਤੀ ਹੈ, ਉਹਨਾਂ ਮਹਾਂਪੁਰਖਾਂ ਦਾ ਸਾਧ ਸੰਗਤ ਜੀ ਧੰਨਵਾਦ ਹੈ। ਉਹਨਾਂ ਪਿਆਰਿਆਂ ਦਾ ਇਹ ਜੀਵਨ ਕੁਝ ਕੁ ਸੰਗਤਾਂ ਦੇ ਦ੍ਰਿਸ਼ਟੀ ਗੋਚਰ ਕੀਤਾ ਹੈ। ਹੁਣ ਸੁਣੋ ਗੁਰੂ ਮਹਾਰਾਜ ਸਾਹਿਬ, ਗੁਰੂ ਅਮਰਦਾਸ ਸਾਹਿਬ ਜੀ ਪਰਮ ਪਵਿੱਤਰ ਜੋਤੀ ਸਰੂਪ ਕਿਰਪਾ ਦ੍ਰਿਸ਼ਟੀ ਕਰਕੇ ਜਿਵੇਂ ਫਰਮਾ ਰਹੇ ਹਨ ਅੱਜ ਦੇ ਪਵਿੱਤਰ ਸ੍ਰੀ ਮੁਖ ਵਾਕ ਵਿੱਚ।
ਸ਼ਲੋਕ ਮਹੱਲਾ ਤੀਜਾ। ਏ ਮਨ ਹਰ ਜੀ ਧਿਆਏ ਤੂੰ,
ਸਤਿਗੁਰੂ ਤੀਜੇ ਪਾਤਸ਼ਾਹ ਜੋਤੀ ਸਰੂਪ ਹਨ। ਭੱਲੇ ਅਮਰਦਾਸ ਗੁਣ ਤੇਰੇ ਤੇ ਉਪਮਾ ਤੋਂ ਬਣਿਆ ਆਵੇ। ਗੁਰੂ ਅਮਰਦਾਸ ਸਾਹਿਬ ਦੇ ਗੁਣ ਕਿਸੇ ਦੇ ਪਾਸੋਂ ਕਹੇ ਨਹੀਂ ਜਾ ਸਕਦੇ, ਬੇਅੰਤ ਗੁਣਾਂ ਦੇ ਮਾਲਕ ਹਨ ਸੱਚੇ ਪਾਤਸ਼ਾਹ। ਉਹ ਚੋਜੀ ਪਾਤਸ਼ਾਹ ਦੀਨ ਦੁਨੀ ਦੇ ਵਾਲੀ ਸਤਿਗੁਰੂ ਜੀ ਫਰਮਾਉਂਦੇ ਹਨ,
ਏ ਮਨ ਹਰ ਜੀ ਧਿਆਏ ਤੂੰ,
ਇਹ ਮੇਰੇ ਪਿਆਰੇ ਮਨਾ, ਹਰੀ ਜੋ ਸਾਰਿਆਂ ਦਾ ਜੀਵਨ ਰੂਪ ਹੈ, ਚੇਤਨ ਸਰੂਪ ਹੈ, ਜੋ ਸਾਰਿਆਂ ਦਾ ਹਿਰਦੇ ਦਾ ਪ੍ਰਕਾਸ਼ ਦਾ ਰੂਪ ਹੈ, ਸਾਰਿਆਂ ਦਾ ਜੀ ਦਾਨ ਦੇਣ ਵਾਲਾ ਹੈ, ਸਭਨਾਂ ਦਾ ਜੀਵਨ ਰੂਪ ਬ੍ਰਹਮ ਚੇਤਨ ਜੋ ਹੈ, ਉਸ ਨੂੰ ਇਹ ਮੇਰੇ ਮਨਾਂ ਧਿਆਉਣਾ ਕਰ ਇੱਕ ਚਿੱਤ ਹੋ ਕੇ,
ਇਕ ਮਨ ਇਕ ਚਿਤ ਭਾਏ।
ਇਕਾਗਰ ਮਨ ਕਰਕੇ। ਇੱਕ ਜੋ ਸਿਰੋਮਣੀ ਪਰਮੇਸ਼ਰ ਹੈ, ਇੱਕ ਜੋ ਚੇਤਨ ਸੱਤਾ ਸਾਰਿਆਂ ਦੇਣ ਵਾਲਾ ਹੈ, ਇੱਕ ਰਸ ਇੱਕ ਮਨ ਇੱਕ ਚਿੱਤ ਹੋ ਕੇ ਭਾਇ ਪ੍ਰੇਮ ਦੇ ਨਾਲ।
ਹਰ ਕੀਆਂ ਸਦਾ ਸਦਾ ਵਡਿਆਈਆਂ,
ਇਹ ਭਾਈ ਹਰੀ ਅਕਾਲ ਪੁਰਖ ਦੀਆਂ ਜਿਹੜੀਆਂ ਵਡਿਆਈਆਂ ਸਦਾ ਕਾਇਮ ਰਹਿਣ ਵਾਲੀਆਂ ਹਨ।
ਦੇ ਨਾ ਪਛੋਤਾਏ।
ਉਹ ਦਾਤ ਏਡੀ ਵੱਡੀ ਬਖਸ਼ਦਾ, ਜਿਸ ਨੂੰ ਬਖਸ਼ ਦਿੰਦਾ ਹੈ ਉਹ ਪਸ਼ਚਾਤਾਪ ਕਰਨ ਵਾਲੇ ਨਹੀਂ ਰਹਿੰਦੇ ਦੁਨੀਆ 'ਚ। ਜਿਨ੍ਹਾਂ ਦੇ ਉੱਤੇ ਮਹਾਰਾਜ ਮਿਹਰ ਕਰ ਦਿੰਦੇ ਹਨ, ਫਿਰ ਪਛਤਾਵਾ ਨਹੀਂ ਕੋਈ ਰਹਿੰਦਾ ਉਹਨਾਂ ਦੇ ਤਾਈਂ।
ਹਉ ਹਰ ਕੈ ਸਦ ਬਲਿਹਾਰਣੈ,
ਅਸੀਂ ਹਰੀ ਅਕਾਲ ਪੁਰਖ ਤੋਂ ਸੈਂਕੜੇ ਵਾਰੀ ਬਲਿਹਾਰ ਕੁਰਬਾਨ ਜਾਂਦੇ ਹਾਂ, ਜਿਸ ਮਹਾਰਾਜ ਦਾ ਸੇਵਨ ਕਰਨੇ ਕਰਕੇ ਆਤਮ ਆਨੰਦ ਸੁਖ ਦੀ ਪ੍ਰਾਪਤੀ ਹੁੰਦੀ ਹੈ।
ਜਿਤ ਸੇਵਿਐ ਸੁਖ ਪਾਏ। ਨਾਨਕ ਗੁਰਮੁਖ ਮਿਲ ਰਹੈ।
ਸਤਿਗੁਰੂ ਸਾਹਿਬ ਜੀ ਕਹਿੰਦੇ ਜਿਹੜੇ ਗੁਰਮੁਖ ਹਨਗੇ ਉਹ ਹਰ ਵਕਤ ਮਹਾਰਾਜ ਦੇ ਪ੍ਰੇਮ ਵਿੱਚ ਹੀ ਮਿਲੇ ਰਹਿੰਦੇ ਹੈ।